ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਕੱਲ ਬਾਈ ਆਪਾਂ ਪਰਲੇ ਪੰਜ ਕਿੱਲਿਆਂ ਨੂੰ ਸਪਰੇਅ ਕਰ ਗਏ ਤੇ ਉਧਰ ਵਲੌਗ ਨਹੀਂ ਬਣਿਆ, ਤੇ ਅੱਜ ਆਏ ਆ ਦੂਜੀ ਸਾਈਡ ਫਾਰਮ ਵੱਲ।
ਖਿੱਚ ਲੈਣੀ ਮਾਰਨੀ ਹੁਣ ਕਰਕੇ ਹਲੇ ਵਿੱਚ ਹਰਿਆਈ ਜਮੀ ਵਿੱਚ ਹੈ ਨਾ।
ਹੂੰ ਟੈਂਕੀ ਲਿਆਏ ਜੀ। ਆ ਇੱਕ ਵਾਰੇ ਆਉਣੀ ਆ, ਉਹ ਹਿੱਲ ਗਈ ਹੋਣੀ।
ਚੱਲ
ਉਹ ਜਾਲੀ ਹੈਗੀ ਉਹ ਪੰਪ 'ਚ, ਬਾਕੀ ਟੈਂਕੀ ਰੱਖ ਲੈ, ਦੋ ਪੰਪ ਲਿਆਂਦੇ ਬਾਈ।
ਜਾਲੀ ਤਾਂ ਹੈਗੀ ਆ।
ਤੇ ਹੁਣ ਆਇਆ ਤਿੰਨ ਸੌ ਇਕਹੱਤਰ ਬੀਜ ਪਰ ਸਪਰੇਅ ਕਰਨ, ਤੇ ਉਹ ਇੱਕ ਸੌ ਸਤਾਸੀ ਆ ਪਰ।
ਕਣਕ ਵਧੀਆ ਹਟੀ ਸਾਲੀ ਹੈ ਉਹ। ਮੈਂ ਕਣਕ ਬਹੁਤ ਕੰਮ ਦੀ ਹੈ।
ਆਹ ਬੀਜ ਸਾਲਾ ਬਹੁਤ ਵਧੀਆ ਨਿਕਲਿਆ ਹੈ।
ਹਾਂ, ਪਹਿਲਾਂ ਬੱਲ ਸਾਲੀ ਉਹ ਵੀ ਪਤਲੀ ਲੱਗਦੀ ਸੀ, ਬੱਲ ਉਹਦੀ ਵੀ ਬਹੁਤ ਮੋਟੀ ਲੱਗਣ ਲੱਗੀ ਹਨਾ।
ਹੂੰ ਫਰਕ ਪਈ ਜਾਂਦਾ।
ਹੋਰ
ਇਹਨੂੰ ਵੀ ਸਪਰੇਅ ਦਾ ਟਾਈਮ ਇਹਦਾ ਦੇਖ ਹੁਣ।
ਹੁਣ ਇਦਾਂ ਕਰੂੰਗੇ, ਖਾਲ ਨੂੰ ਜਾ ਹੋਣਾ ਬਾਈ, ਆਹ ਲੰਬੀਆਂ ਫਾਂਟਾਂ ਨੀ ਲੱਗਣੀਆਂ, ਪੰਪ ਸਿਰੇ ਨਹੀਂ ਜਾਣੇ ਹੈਗੇ।
ਹੂੰ ਕਿਵੇਂ?
ਇੱਧਰ ਨੂੰ ਜੇ ਲੰਬੇ ਧਰੇ ਪਹਿਲਾਂ ਆਹ ਕੱਢਦੇ ਚਾਰ ਵੀਗੇ, ਇਹਨੂੰ ਚਾਰ ਪੰਪ ਲੱਗਣੇ, ਇਹਨੂੰ ਸਿੱਧਾ ਕੱਢ ਦੇ, ਉਹ ਤੋਂ ਬਾਅਦ ਇਹ ਲੋਡ ਸਟਾਰਟ ਹੋ ਜਾਣਾ ਹੈ, ਠੀਕ ਨਹੀਂ?
ਪਹਿਲਾਂ ਆਹ ਕਰ ਬੜਾ ਖੇ। ਹਾਂ ਬਸ ਸਿੱਧਾ ਹੀ ਲੈ ਕੇ ਚੱਲ ਪੰਪ ਇਹਨੂੰ। ਹੂੰ ਬਸ।
ਨਾਲੇ ਖਾਲ ਖਾਲ ਜ਼ਿਆਦਾ ਹੋ ਜਾਊਗਾ।
ਆਹ
ਇੱਕ ਨਾ ਕਰਨਾ ਆਪਾਂ ਨੇ, ਇਹਨਾਂ ਨੂੰ ਤੇਲ ਪਾਉਣਾ ਪੈਣਾ ਬਈ। ਹਾਂ,
ਤੇ ਕਰਦੇ ਆ ਬਾਈ ਸ਼ੁਰੂ ਹੁਣ ਕੰਮ।
ਆ ਰੇੜੀ ਦਾ ਇੱਕ ਫਾਇਦਾ ਹੋਰ ਹੋ ਗਿਆ, ਇੱਥੇ ਤਾਂ ਆਪਣੀ ਪਿੱਠ 'ਤੇ ਲੱਗ ਜੇ ਕਰਨਾ ਹੈ ਕਿ ਨਹੀਂ?
ਆ ਪੰਪ ਚ ਉਹ ਡਾਲਾ ਖੋਲ ਲੈ ਦਾ ਪਿੱਛੇ ਨੂੰ, ਉਧਰ ਨੂੰ ਲੱਗ ਜੇ ਕਰਨੇ।
ਆਏ
ਆਹ ਕੁੰਡੀਆਂ ਪਰ ਤੇ ਖੋਲ ਲੈ ਇਹਨੂੰ।
ਆਹ ਕੁੰਡੀ ਹੈ ਜੀ ਹੈ।
ਹਾਂ ਉਹ ਪਰਲੀ ਵੀ ਚੱਕ ਦੇ,
ਆਹ ਆ ਵੀ ਲੋਟ ਹੈ ਕੰਮ
ਪਿੱਛੇ ਨੂੰ ਖੋਲ ਦੇ ਡਾਲਾ ਇਹਦਾ।
ਜਾ।
ਦੁੱਲੇ ਨਾਲ ਨੇ ਰੇੜਾ ਕੰਮ ਦਾ ਬਣਾਇਆ ਵਾ ਹੈਂ।
ਹੂੰ, ਇਹ ਦੁੱਲੇ ਨਾਲ ਕੰਮ ਹੈ, ਪੂਰੇ ਪੂਰੇ ਕਾਢਾ ਕੱਢਦੇ ਆ।
ਹੂੰ
ਫੱਟਾ ਗਿਰ ਜਾਂਦਾ ਤਾਂ ਗਿਰਨੇ ਵਾਲਾ ਚੱਕੇ ਚੱਕਤਾ, ਕਬਜ਼ੇ ਹੀ ਲਾਤੇ ਸਾਨੂੰ ਟਰੈਲੇ ਮੰਗਣਾ।
ਹੋਰ ਹੂੰ ਨਾ ਠੀਕ ਆ ਇਹ
ਹਾਂ ਠੀਕ ਆ, ਹੁਣ ਏਦਾਂ
ਕਣਕ ਤਾਂ ਠੀਕ ਆ ਇਹ ਵੀ ਆਪਣੀ।
ਕਣਕ ਵਧੀਆ ਸੀ, ਕਣਕ ਉਹ ਵੀ ਕੰਮ ਦੀ ਸੀ।
ਚੱਲ ਹੁਣ ਸਪਰੇ ਸਪਰੇਅ ਹੋ ਗਈ ਹੁਣ, ਤਸੱਲੀ ਆ।
ਕਣਕ ਉਹ ਵੀ
ਹੈਂ ਮੈਂ ਤਸੱਲੀ ਜੀ ਹੋ ਗਈ, ਸਪਰੇਅ ਹੋ ਜਾਣੀ ਵਾ ਹੁਣ।
ਕਣਕ ਉਹ ਵੀ ਕੰਮ ਦੀ।
ਉਹ ਭਰ ਗਿਆ ਟਾਪਾ,
ਤੇਲ ਕਿੱਥੇ ਥੋੜੀ,
ਭਰ ਲੈ ਬਾਲਟੀ ਭਰ ਲੈ, ਜੋ ਪਾਣੀ ਨਾ ਡੋਲ, ਪਾਣੀ ਇੱਥੇ ਫਿਰ ਮਿਲਣਾ ਵੀ ਨਹੀਂ।
ਚੱਲ ਦੇਖਾਂਗੇ। ਲਾਈਟ ਹੈਗੀ ਹੈ, ਲਾਈਟ ਹੈਗੀ ਹੈ,
ਐਤ ਕੀ ਕਰਾਉਂਦੇ ਆ ਉਰੇ? ਉਰੇ ਬੋਰ ਵੀ ਹੋਣਾ, ਚੱਠਾ ਵੀ ਬਣਨਾ, ਕਹਿੰਦਾ ਉਹਦੇ ਭਾਈ ਨੂੰ ਐਤਕੀ ਹੁਣ ਵੀ ਭਾਈ ਕਰਾ ਤਾਂ ਹੀ ਫਾਇਦਾ ਏ।
ਲਾਈਟ ਹੈਗੀ।
ਆ ਜੀਰੀ ਆ ਕਣਕ ਜੀ ਵੱਢ ਗਈ, ਸਾਰੇ ਕਰਾ ਦੇਣਾ ਫਿਰ, ਨਹੀਂ ਮਸ਼ੀਨਾਂ ਵੀ ਨਹੀਂ ਵਿਹਲੀਆਂ ਹੁੰਦੀਆਂ ਬਾਅਦ ਮਾ, ਪਹਿਲਾਂ ਹੀ ਹੋ ਜਾਵੇ ਵਧੀਆ ਏ।
ਹੂੰ
ਜਿੱਦਣ ਵੱਢ ਹੋ ਗਈ ਉਹ ਤੋਂ ਬਾਅਦ ਕਰਵਾ ਦੇਣਾ ਪੰਜ ਦੇ, ਉਹ ਤੇ ਬਾਅਦ ਕਰਵਾ ਦੇਣਾ ਜਦੇ।
ਹਾਂ, ਹੋਰ ਕੀ,
ਆ ਕੋਠਾ ਜਿਹਾ ਢਾਹ ਦੇਵੇ, ਕੋਠੇ ਚੋਂ ਇੱਟ ਨਿਕਲੇ ਹੋਣੀ ਚੱਠੇ ਜੋਗੀ ਸਾਹਿਬ ਤੇ।
ਹੋਰ ਕੀ। ਚੱਠਾ ਤਾਂ ਚੱਠ ਕਾਦੇ ਪਤਾ
ਕੋਠੇ ਚੋਂ ਕੋਠਾ ਦੂਆ ਹੀ ਆ, ਮਿੱਟੀ 'ਚ ਹੋਇਆ ਹੋਇਆ ਹੈ।
ਬਾਈ ਦੀ ਇੱਟ ਨਿਕਲਣੀ ਹੈ, ਚੱਠੇ ਦਾ ਕੁਛ ਨਹੀਂ ਨਿਕਲਣਾ।
ਚੱਠੇ ਚੱਠਾ ਤਾਂ ਖਤਮ ਹੈ।
ਬਹੁਤ ਤੇਜ਼ ਸੀਮੈਂਟ ਲੱਗਾ ਵਾ ਉਹਨੂੰ, ਉਹਨੂੰ ਬਹੁਤ ਤੇਜ਼ ਸੀਮੈਂਟ।
ਆਹੋ ਇੱਧਰ ਹੋ ਜਾਣਾ ਕੰਮ ਇਹਦਾ।
ਇੱਕ ਬਾਲਟੀ ਉਹਦੇ ਚ ਪਾ ਦਿੰਦਾ ਫਿਰ ਹੁਣ। ਮੈਂ ਬੋਲਾ ਕਹਿੰਦਾ ਕਿਆ ਕਰਨਾ, ਮੈਂ ਕਿਹਾ ਖਾਲ ਸਵਾਰ ਤੂੰ ਇੰਨੇ ਨੂੰ ਅਸੀਂ ਆਏ ਕਰਕੇ ਸਾਡੇ ਨਾਲ ਹੀ ਚੱਲੀ ਫਿਰ ਫਿਰ ਆਪਣੀ ਹੋਲੀ ਮਨਾ ਲਈ।
ਹੂੰ ਆਹੋ,
ਆਏ ਨਾ ਭਾਈ ਇਹ ਬੱਚੇ ਗੰਨੇ ਘੰਡ ਵੀ ਗਏ ਅੱਜ।
ਉਹ ਛਿੱਲਦੇ ਨਹੀਂ ਹੈਗੇ।
ਅੱਧੇ ਅੱਧੇ ਤੇਰੇ ਅਜੈਲੇ ਲੱਗੇ ਛਿੱਲਣ।
ਹੂੰ ਉਹ ਬਾਰਾਂ ਵਜੇ ਤੇ ਬਾਅਦ ਮਨਾਉਣੀ ਸਾਰਿਆਂ ਨੇ ਇਹਨਾਂ ਨੇ।
ਹੂੰ ਤੇਲ ਕਿੱਥੇ ਆ?
ਆਪਣੇ ਵਾਲੇ ਦੇ ਲਾ ਪਹਿਲਾਂ ਹੀ ਬੈਠ ਕੇ ਵਿਹਲੇ ਹੋ ਗਏ।
ਲੈ ਕੱਲ ਤੇ ਉਹ ਤਾਂ ਕੱਲ ਤੇ ਸਿੰਘਾਂ ਦੇ ਲਈ ਫਿਰਦੇ ਆ, ਕੱਲ ਤੇ ਫਿਰਦੇ ਆ ਹੈਂ।
ਹੈਂ ਨਾ ਕੱਲ ਤਾਂ ਨਹੀਂ, ਕੱਲ ਤਾਂ ਲੱਦਦੇ ਤੇ ਪਰਚੀ ਜਗਦੀਪ ਜਗਦੀਪ ਦੀ ਪਰਚੀ ਲੱਦੀ ਕੱਲ ਤਾਂ।
ਕੱਲ ਲੱਦ ਕੇ ਆ ਹੋਲ ਤੇ ਬਾਅਦ ਵਿਹਲੇ ਹੀ ਆ ਇਹ, ਸਾਜਰੀ ਆ ਕੇ ਲੱਦ ਕੇ
ਹੂੰ ਨੇਰੇ ਹੋਏ ਆਏ ਸਾਜਰੇ ਕਿੱਥੇ ਆ ਗਏ
ਸਾਜਰੀ ਆ ਗਏ ਯਾਰ। ਹਾਂ ਭਾਈ ਜਦੇ ਆਏ, ਜਦ ਮੈਂ ਤੇਲ ਪਾਉਣ ਗਿਆ ਪੰਪਾਂ ਨੂੰ ਜਦੇ ਆਏ ਆ।
ਫੇਰ? ਮੈਂ ਰਾਤ ਨੂੰ ਦੇਖੇ ਆਉਂਦੇ ਨੇਰੇ ਹੋਏ।
ਹੂੰ ਜਦ ਕੀ ਆਏ ਆ। ਆਹ ਤੇਲ ਹੈ ਮਗਲੈਲ ਵਾਲਾ,
ਆ ਦੂਆ। ਹਾਂ
ਆਹ ਦੂਗਾ ਰੰਗ ਦਾ ਨਹੀਂ ਫਰਕ
ਪਤਾ ਨਹੀਂ ਮੈਨੂੰ ਤਾਂ, ਤੈਨੂੰ ਪਤਾ ਹੋਣਾ। ਮੈਨੂੰ ਇਹ ਚ ਮਗਲੈਲ ਲੱਗਦਾ
ਪਤਾ। ਨਾ ਨਾ ਨਾ, ਇਹ ਮੈਂ ਮਗਲੈਲ, ਇਹ ਮੈਂ ਇਹ ਮੈਂ ਮਗਲੈਲ ਹੈ, ਇਹ ਮੈਂ ਇਹ ਮੈਂ ਦੂਗਾ ਇਹ ਚ
ਹੈ। ਮਗਲੈਲ ਕਿਹੜੇ ਚ ਹੈ ਫਿਰ? ਇਹ ਇਹਦੇ ਚ ਥੋੜੋ ਪੈਣਾ ਇਹ।
ਉਹਦਾ ਮੈਂ ਪਾਲੇ ਪਾ ਦੂੰਗਾ,
ਹਾਂ
ਘਰ ਭਰ ਦਵਾਂ ਹੁਣ।
ਮਗਲੈਲ ਮੈਨੂੰ ਤੇਰੇ ਵਾਲੇ ਹੱਥ ਵਾਲੇ ਚ ਲੱਗਦਾ।
ਉਹ ਨਹੀਂ ਮੈਨੂੰ ਪਤਾ ਨਹੀਂ ਯਾਰ, ਮੈਂ ਪਵਾਇਆ ਨਹੀਂ।
ਠੀਕ ਆ ਚੱਲ ਫਿਰ ਆ ਭਰਦੇ ਇਹਨੂੰ। ਮੇਰੇ ਵਾਲੇ ਨੂੰ ਤਾਂ ਇੱਕ ਇੱਕੇ ਆਹ ਹੀ ਪੈਣਾ ਇੱਕ ਵਾਰ ਆ, ਤੇਰੇ ਵਾਲੇ 'ਚ ਪੈਂਦਾ ਜ਼ਿਆਦਾ ਹੀ ਸਾਲਾ ਜ਼ਿਆਦਾ ਖਾਂਦਾ ਬਾ ਬਹੁਤ ਜ਼ਿਆਦਾ ਵੀ ਨਾ ਕਰੀ,
ਮੇਰੇ ਵਾਲਾ ਖਾਂਦਾ ਸਾਲਾ ਜਿਹੜਾ ਸੜਕ ਹੀ ਮਾਰਦਾ ਇਹ ਤਾਂ
ਇਹਦਾ ਜ਼ਿਆਦਾ ਪੀਂਦਾ ਤੇਲ, ਇਹ ਤੇਲ ਜ਼ਿਆਦਾ ਪੀਂਦਾ ਇਹ।
ਹੈ। ਪੰਪ ਤਾਂ ਬਾਈ ਕੁਛ ਵੀ ਕਹਿ ਲੈ, ਜੇ ਪੈਸੇ ਚੱਜ ਦੇ ਲੱਗੇ ਵੇ ਨਾ ਪੰਪ ਪਰ ਹੀ ਪਰ ਐ ਪੰਪ ਪਰ ਜਿਹੜਾ ਆਹ ਹੈ ਇਹ ਸਾਲਾ ਤੇਲ ਘੱਟ ਬਹੁਤ ਖਾਂਦਾ।
ਹੂੰ ਤੇਲ ਵੀ ਘੱਟ ਆ, ਪ੍ਰੈਸ਼ਰ ਬਹੁਤ।
ਜੇ ਇਹ ਦੋ ਕਿੱਲਿਆਂ ਪਰ ਸਪਰੇਅ ਕਰਦਾ ਇਹ ਸਾਲਾ ਤਿੰਨ ਪਰ ਕਰੂਗਾ, ਚਾਰ ਪਰੇ ਕਰ ਦੂਗਾ ਉਨੇ ਤੇਲ ਨਾਲੇ, ਹਨਾ।
ਹੂੰ ਚਾਰ ਪਰੇ ਕਰ ਦਿੰਦਾ ਇਹ ਤਾਂ। ਹੂੰ ਉਹਦਾ ਪ੍ਰੈਸ਼ਰ ਵੀ ਜ਼ਿਆਦਾ ਏ, ਇਹਦਾ ਫੁਆਰਾ ਵੀ ਘੱਟ ਹੈ।
ਹੂੰ
ਉਹ ਫਰਕ ਤਾਂ ਹੈਗਾ ਚੌਦਾਂ ਹਜ਼ਾਰ ਔਰ ਸੱਤ ਹਜ਼ਾਰ ਵਾਲੇ 'ਚ ਅੱਠ ਹਜ਼ਾਰ ਵਾਲੇ 'ਚ ਅੱਧਾ ਅੱਧਾ ਫਰਕ ਹੈ।
ਆਹੋ ਫਰਕ ਤਾਂ ਫਰਕ ਤਾਂ ਹੈ ਉਹ ਹੈ।
ਬਸ ਫਿਰ ਉਹ ਇੰਜਣ ਬੜਾ ਏ।
ਉਹਦਾ ਇੰਜਨ ਬਹੁਤ ਬੜਾ ਹੈ,
ਹੂੰ
ਇਹਦਾ ਇੰਜਨ ਬੜਾ ਹੈ।
ਚਲੋ ਕਰਦੇ ਆਂ ਬਾਈ ਸ਼ੁਰੂ ਕੰਮ ਹੁਣ। ਠੀਕ ਆ ਜੀ, ਸਪਰੇਅ ਕਰਦੇ ਆ।
ਸਟਾਰਟ।
ਲੋ ਜੀ ਬਾਈ ਪਹੁੰਚੇ ਆ ਰੌਤਾਂ। ਮੌਸਮ ਬੱਦਲਬਾਈ ਹੋਈ ਹੋਈ ਆ, ਮੀਂਹ ਪਿਆ ਨਹੀਂ ਹੈਗਾ ਤੇ ਮੰਡ 'ਚ ਵੀ ਜਾਣਾ, ਖਾਲ ਸਾਫ ਹੋ ਰਹੀ ਉੱਥੇ ਵੀ।
ਹਾਂ ਬਹਾਦਰ
ਗੰਨੇ ਵੱਲ ਆ ਕੇ ਗੇੜਾ ਮਾਰਨ ਰੌਤਾਂ।
ਆ ਦੇਖੋ, ਆ ਦੇ ਆ ਦੇ ਆ ਦੇ ਲੈ ਆ ਲੱਗ ਗਿਆ ਜੰਮਣ।
ਪਚਾਨਵੇਂ ਬੀਜਿਆ ਬਾਈ ਗੰਨਾ ਲੱਗਾ ਜੰਮਣ ਆਉਣਾ।
ਹਾਂ
ਗੰਨੇ 'ਚ ਕੱਖ ਵੀ ਬਹੁਤ ਹੋ ਚੁੱਕਿਆ ਏ,
ਢੀਲਾ ਹੈ ਜ਼ਿਆਦਾ, ਢੀਲਾ ਸਪਰੇਅ ਕਰ ਤੇਜ਼, ਉਹਨੇ ਅੱਧਾ ਖਤਮ ਕਰ ਦੇਣਾ ਇਹ।
ਝਟਪਟੇ ਮਾਰਨੀ ਹਲੇ ਤਾਂ।
ਤੇਜ਼ ਕਰੀ ਫਿਰ, ਤੇਜ਼ ਕਰੀ ਉਹਨੇ ਜੜੇ ਜੜ ਤੇ ਹੀ ਖਤਮ ਕਰ ਦਿੰਦਾ ਫਿਰ ਉਹ, ਹਨਾ।
ਹੂੰ ਆਹੋ। ਹੂੰ
ਉਹਦੇ ਬਾਅਦ ਫਿਰ ਡਰਿਲ ਘੁਮਾ ਦੂੰਗੇ ਤਿੰਨ ਪਹੀਆਂ ਵਾਲੀ,
ਆਉਣ ਵਾਲੇ ਗੰਨਾ ਜੰਮਿਆ ਹੋਊਗਾ ਹੋਰ ਜਾਨੋਂ।
ਜਾਦੂ ਸਿਆੜ ਦਿਖਣ ਲੱਗ ਜਾਣੇ ਫਿਰ ਐਨ।
ਹੂੰ।
ਆ ਜਾਣੀ ਹੁਣ ਖਾਸਾ ਲੱਗ ਗਿਆ ਦਿਖਣ ਯਾਰ।
ਹਲੇ ਕੱਖ ਕਰਕੇ ਨਹੀਂ ਨਾ ਦਿਖਦਾ, ਜਾਂ ਕੱਖ ਫੂਕ ਹੋ ਗਿਆ ਫੇਰ ਗੰਨਾ ਦਿਖਣ ਲੱਗ ਜਾਣਾ।
ਹਾਂ ਹਾਂ ਆਏ ਆ ਨਾ ਫਿਰ ਜਿਹੜਾ ਜੰਮਿਆ ਪਿਆ ਉਹਨੇ ਵੀ ਫੂਕਣਾ। ਹੁਣ ਕੋਈ ਕੋਈ ਦਿਖਦਾ ਠੀਕ ਹੈ, ਹੁਣ ਹੋ ਜਾਣੀ ਹਨਾ।
ਕਾਲੂ ਜੇ ਧੁੱਪ ਹੋਈ ਕਾਲੂ ਕਰ ਦਿੰਦਾ।
ਕੱਲ੍ਹ ਕਰਦੇ ਆ ਦੇਖ ਹੁਣ ਦੇਖ ਆ ਦੇਖ ਨਿਕਲਿਆ ਆ ਦੇਖ, ਆਹ ਦੇਖ, ਉਹ ਉਹਦੇ ਲਾਗ ਆ ਦੇਖ, ਸਮਝ, ਆਹ ਦੇਖ, ਉਹ ਦੇਖ, ਆ ਲੈ ਆ ਦੇਖ, ਖਾਸਾ ਲੱਗਾ ਦੇਖਣ।
ਹਾਂ, ਇਹਦੇ ਪਰ ਵੀ ਫੂਕ ਹੋਣਾ ਨਹੀਂ। ਆ ਦੇਖ, ਆ ਦੇ ਲੱਗ। ਹੂੰ, ਜੰਮਣ ਲੱਗ ਗਿਆ ਹੁਣ। ਹੂੰ
ਆਏ ਦਿਖਦਾ ਸਿਆੜ, ਆਏ ਸਿਆੜ ਖੜ ਕੇ ਦਿਖਦਾ ਹੁਣ ਆਪਣੇ ਸਿਆੜ ਹੁਣ ਆਏ ਨੂੰ ਇੱਧਰ ਵੀ ਚਮਕਦਾ ਉਹ ਦੇਖ ਹੈਨਾ।
ਹੂੰ, ਦਿਖਦਾ। ਹਾਂ, ਉਹ ਗੱਲ ਆ।
ਪਰ ਕਰਦੇ ਕੱਲ੍ਹ ਨੂੰ ਟਾਈਮ ਹੈ ਇਹਦਾ ਹੁਣ। ਉੱਥੇ ਵੀ ਕਰ, ਉੱਥੇ ਵੀ, ਉੱਥੇ ਤੇ ਪਹਿਲਾਂ ਕਿ ਬਾਅਦ ਮੈਂ ਚੱਲੀਆਂ ਚੱਲੀਆਂ ਚੱਲੀਆਂ
ਕਿੱਥੇ ਹੈ ਚੱਲੀਆਂ ਬਾਅਦ ਚੋਂ ਮੈਂ ਤੇ ਇਹਦੇ ਪੰਜ ਸੱਤ ਦਿਨ ਲੇਟ ਆ ਉਹ।
ਮੈਂ ਪਹਿਲਾਂ ਕੱਲ੍ਹ ਨੂੰ ਇਹਦੇ ਪਰ ਕਰਦੇ,
ਇਹ
ਪਰ ਹੁਣ ਹੁਣੀ ਧੁੱਪ ਜਾਂ ਬੱਦਲ ਚ ਨਹੀਂ ਹੋਣੀ।
ਧੁੱਪ 'ਚ ਹੋਣੀ ਉਹਦਾ ਐਨ ਕੜਾਕੇ ਵਾਲੀ 'ਚ
ਹਾਂ ਕੜਾਕੇ ਧੁੱਪਾਂ ਹੋਣ, ਬੱਦਲਵਾਈ ਨਾ ਹੋਵੇ।
ਕਰ ਦੇਣੀ ਉਹਦਾ ਆਪਾਂ ਨੇ।
ਹਾਂ ਫੇਰ ਗੈ ਦੀ ਗੱਲ ਪੁੱਠਾ ਇਹ ਹਨਾ।
ਹੂੰ ਹੂੰ
ਠੀਕ ਹੈ, ਪੱਛੀ ਪੱਟ ਕੇ ਦੇਖ ਲੈਂਦੇ ਹੋਰ ਕਿਆ ਕਹਿੰਦੇ ਆ।
ਬਾਹਰ ਨਾ ਕੱਢੀ,
ਆਹ ਦੇਖ ਲੈ ਲੈ ਨਿਕਲਿਆ ਆ ਦੇਖ ਨਿਕਲਿਆ ਆ ਹਨਾ।
ਨਿਕਲਿਆ ਆ। ਹੂੰ,
ਆ ਦੇਖ ਜਿਹੜੀ ਥੱਲੇ ਨੂੰ ਅੱਖ ਆ ਉਹਨੇ ਆ ਇੱਧਰ ਦੇ ਆਏ ਨਿਕਲਿਆ ਹੋਣੀ ਉਹ।
ਉਹ ਟਾਈਮ ਨਾਲ ਨਿਕਲੂਗੀ ਥੋੜੀ ਜਿਹੀ।
ਹਾਂ ਮੈਂ ਲੱਗ ਗਿਆ ਨਿਕਲਣ। ਕਰਦੇ ਕੰਮ ਚਾਹੀਦਾ ਕੱਲ ਨੂੰ ਕਰਦੇ ਕੰਮ। ਇਹਦੇ ਮੈਂ ਤਾਂ ਗੰਨੇ ਨੂੰ ਹੋ ਗਏ ਤੇ ਮੈਂ ਚਾਰ ਸਾਲ, ਇੱਕ ਸਾਲ ਲੱਗੇ ਧਾਨ ਕਿਆ।
ਤਿੰਨ ਸਾਲ ਲੱਗੇ ਆ, ਤਿੰਨ ਸਾਲ ਲੱਗਿਆ, ਮੁੰਡਾ ਤਾਂ ਬਾਹ ਦਿੱਤਾ ਤਾ।
ਹਾਂ ਮੁੰਡਾ ਬਾਅਦ ਤਿੰਨ ਸਾਲ ਗੰਨੇ 'ਚ ਢੀਲਾ ਹੋਇਆ ਇਹ ਹਨਾ।
ਹੂੰ,
ਨਹੀਂ ਧਾਨ ਲੱਗੀ ਜਾਣ ਦੋ ਤਿੰਨ ਸਾਲ ਮੈਂ ਧਾਨ ਢੀਲਾ ਚੱਕ ਦਿੰਦੇ ਆ।
ਚੱਕ ਦੇਣਾ ਸਪਰੇਅ ਨੇ ਛੱਡਣਾ ਇਹ
ਹੂੰ ਸਪਰੇਆਂ ਹੁਣ ਤਾਂ ਇਹ ਹੁਣ ਕਿਹੜੇ ਬੂਟੇ ਜਿਹੀ ਮਰਜ਼ੀ ਸਪਰੇਅ ਕਰਦੀ ਹੈ ਕਿ ਨਹੀਂ, ਤੇਜ਼ ਹਲਕੀ ਜਿਹੀ ਮਰਜ਼ੀ ਕਰੀ ਜਾ।
ਬਸ, ਘਸੋ ਕੇ ਸ ਘਸੋ ਕੇ ਸਿੱਟ ਦੇਣਾ।
ਹੁਣ ਕਿਹੜੇ ਬੂਟੇ ਲਾਗੇ ਪੱਤੇ ਨਿਕਲਣ ਦੇਖ ਬੂਟਿਆਂ ਨੂੰ ਹੁਣ ਦਿਨ ਬ ਦਿਨ ਲੱਗੀ ਰਹੀ ਭੈਣ।
ਹੂੰ, ਲੱਗ ਗਏ ਭਾਈ, ਲੱਗ ਗਏ। ਹੁਣ ਇੱਥੇ ਸਾਡੇ
ਐ ਦੇਖੀ ਦਸ ਦਿਨ ਸੀ ਕਿ ਅੱਜ ਚੀਜ਼ ਬਣਨੀ ਆ ਹੁਣ ਹੈ।
ਜੰਗਲ ਬਣ ਜਾਣਾ, ਜੰਗਲ।
ਦਸ ਬਾਰਾਂ ਦੇ ਸਹੀ ਜੰਗਲ ਬਣ ਜਾਣੇ ਐਨ, ਕੁਛ ਨਹੀਂ ਦਿਖਣਾ ਨਾਲੇ ਹਰਾਈ ਹੋ ਰਹੀ ਦਿਖਣੀ ਹੈ।
ਹੂੰ ਹੂੰ
ਹੈਂ ਚੱਲ ਦੇਖੀਏ ਫਿਰ ਬਈ ਇਹਨੂੰ
ਆਹੋ ਦੇਖੀਏ ਜੇ ਵੀ ਪੈ ਜਾਂਦਾ ਥੋੜਾ ਜਿਹਾ ਵਧੀਆ ਤਾਂ, ਮੈਂ ਮੀਂਹ ਪੈ ਜਾਂਦਾ ਵਧੀਆ ਤਾਂ।
ਇੱਕ ਖਾਦ ਦਾ ਸਵਾਰਤੀ ਹੈ। ਇੱਕ ਮੀਂਹ ਤਾਂ ਪੈ ਜਾਓ ਵਧੀਆ।
ਹੂੰ
ਇਹ ਸਾਲਾ ਜਿਹੜੇ ਹੁਣ ਆਪਾਂ ਪਾਣੀ ਲਾ ਕੇ ਹਵਾ ਆਉਂਦੀ ਹੈ ਹੈ ਉਹ ਜੇ ਪਾਣੀ ਲਾ ਕੇ ਹਵਾ ਆਉਂਦੀ ਹੈ ਫੇਰ ਪਤਾ ਫੇਰ ਇਹ ਨਾ ਕਣਕ ਨੇ ਗਿਰਨਾ।
ਹੂੰ ਆਹੋ,
ਜੇ ਮੀਂਹ ਪੈ ਜਾਵੇ ਨਾ ਕਣਕ ਨੂੰ ਹਵਾ ਫਿਰਨੇ ਦਾ ਡਰ ਹੈ, ਉਹਦਾ ਫਰਕ ਹੀ ਰਹਿੰਦਾ ਹੈ।
ਉਹ ਤਾਂ ਹੈ ਉਹ।
ਪਰ ਮੀਂਹ ਪੈਂਦਾ ਨਹੀਂ ਦਿਖਦਾ ਮੈਨੂੰ, ਪੈ ਜਾਂਦਾ ਕੱਲ ਦਾ ਘੋਲਦਾ ਫਿਰਦਾ ਪੈਂਦਾ।
ਹੂੰ,
ਅੱਜ ਰਾਤ ਦਾ ਜੇ ਪੈ ਗਿਆ ਪੈ ਗਿਆ, ਨਹੀਂ ਨਹੀਂ ਪੈਂਦਾ ਫਿਰ ਇਹ।
ਆਹੋ, ਚੱਲੀਏ ਫਿਰ
ਪਰ ਰਹੇ ਪਰ ਰਹੇ ਸੁੱਖ ਸਾਂ ਦੇ ਹਵਾ ਨਾ ਆਵੇ ਨਾਲ ਬਸ।
ਬਸ, ਚੱਲੀਏ ਮੰਡ ਨੂੰ।
ਹਾਂ ਜਿਹਨੇ ਕੱਲ ਪਾਣੀ ਲਾਇਆ ਵਾ ਤਾਂ ਫਿਰ ਗਿਰ ਗਈਆਂ ਕਣਕਾਂ, ਜਿਹਦੇ ਕੱਲ ਮੋਟਰਾਂ ਚੱਲਦੀਆਂ ਤੀਆਂ।
ਗਿਰ ਗਈਆਂ।
ਉਹ ਜੱਗੇ ਦੇ ਘਰ ਕੋਲ ਚੱਲਦੀ ਤੀ ਨਾ, ਉਹਨਾਂ ਨੇ ਜਨਰੇਟਰ ਲਾਇਆ ਪਿਆ ਤਾ ਆਪਣੇ ਬਾਜਰੇ ਕੋਲ, ਉਹ ਗਿਰ ਗਈ, ਗਿਰ ਗਈ ਉਹ।
ਹੂੰ, ਹਵਾ ਪੈ ਗਈ। ਹੂੰ, ਗਿਰਨੀ ਤੇ
ਚੱਲ ਦੇਖੀਏ ਚੱਲ
ਆ ਦੇਖੋ ਗੰਨੇ ਨੇ ਕਿਵੇਂ ਚੱਕਿਆ ਵਾ ਆਹ ਮਿੱਟੀ ਉਰੇ
ਚੱਕਦੀ ਆ ਥੱਲੇ ਗੰਨਾ ਹੋਊਗਾ ਇਹਦੇ।
ਪੱਕਾ।
ਕਿਆ ਹੈ? ਕੁਛ ਵੀ ਨਹੀਂ।
ਆਹ ਦੇ ਗੰਨਾ ਤਾਂ ਹੀ ਚੱਕੂ ਯਾਰ, ਆਹ ਦੇ ਆਹ ਦੇ ਆਹ ਦੇ ਆਹ ਦੇ ਨਿਕਲਦਾ, ਸਮਝਿਆ?
ਹਾਂ ਨਿਕਲਿਆ। ਹੂੰ ਸਾਲਾ ਬੜੇ ਜ਼ੋਰ ਨਾਲ ਚੱਕਦਾ ਮਿੱਟੀ ਨੂੰ,
ਨਿਕਲਣੀ ਹੈ। ਆਹ ਦੇਖ ਤਾਂ ਲੈ ਲੈ ਆਹ ਦੇ ਲੈ ਫੇਰ ਲੈ
ਲੱਗ ਗਿਆ ਜੰਮਣ ਦਾ। ਠੀਕ ਆ, ਚੱਲ ਚੱਲੀਏ ਦੇਖੀਏ ਮੰਡ 'ਚ।
ਚੱਲ
ਜੰਮਿਆ ਆਇਆ ਬਾਈ ਸਾਰਾ ਇੱਧਰ ਵੀ, ਆ ਵੀ ਜੰਮੇ ਹੋਏ ਦੇਖੋ ਅੱਗੇ। ਹਾਂ
ਆਹ ਲੈ ਸਾਰੇ ਕੋਈ ਲੱਗ ਗਿਆ ਦਿਖਣੇ ਯਾਰ, ਹੁਣ ਮਾੜਾ ਮੋਟਾ ਲੱਗ ਗਿਆ ਦੇਖਣ, ਜਿੱਥੇ ਸਪਰੇ ਸਪਰੇ ਪਰ ਆ ਜਾਣੀ ਬਸ ਖੇਤ।
ਮਾੜਾ ਮੋਟਾ ਦਿਖਦਾ ਏ।
ਹੁਣ ਹੁਣ ਹੋ ਗਈ ਨਾ ਸਭ ਹਰਿਆਈ, ਹਰੇ ਜਿਹੜੀ ਹਰਿਆਈ ਜੀ ਪੈਂਦੀ ਸਭ ਖਤਮ ਹੋ ਜਾਣੀ ਹਨਾ।
ਹੂੰ ਹੂੰ ਤੇਜ਼ੀ ਰੱਖ ਕੇ ਮਾਰ ਦੇਣੀ।
ਤੇਜ਼ੀ ਮਾਰਦੇ ਮਾੜੀ ਜੀ, ਗੰਨਾ ਤਾਂ ਫੇਰ ਚੱਲ ਪੈਣਾ ਉਹ।
ਚੱਲ ਚੱਲੀਏ ਫਿਰ। ਆਹੋ ਲਓ ਜੀ ਪਹੁੰਚ ਗਏ ਮੰਡ। ਅਕਾਲਾ ਕਰਤੀ ਬਾਈ ਸਾਫ ਉਦਣ।
ਹੁਣ ਤਾਂ ਜੇ ਕੱਲੇ ਕੱਲੇ ਸਾਰੀ ਛੱਡ ਕੇ ਭਾਲੀਆਂ ਤੇ ਫਿਰ ਹੈ ਖਾਲ ਐਨ ਬਣਾਤੀ।
ਹਾਂ ਕੱਲੇ ਕੱਲੇ ਨੂੰ ਭਰ ਦੇਵੇ। ਹੂੰ ਹੁਣ ਜੀਰੀ ਤੱਕ ਲੋੜ ਨਹੀਂ।
ਹੋਰ ਹੁਣ
ਹੈਂ ਟਾਹਲੀ ਵਾਲੇ ਪਲਾਂਟ 'ਚ ਪਹੁੰਚ ਗਏ ਬਾਈ।
ਹੁਣ ਤਾਂ ਜੀਰੀ ਵੀ ਸਵਾਰਨੀ ਪੈਣੀ ਹੈ, ਇੱਕ ਪਾਣੀ ਲੱਗਣਾ ਕਣਕ ਨੂੰ ਜੇ ਮੀਂਹ ਨਾ ਪਿਆ ਬਸ ਆਹ ਫੇਰ ਤਾਂ ਜੀਰੀ ਜੇ ਕੰਮ ਹੈ।
ਹੂੰ ਆਹੋ
ਲੈ ਸਾਰੀ ਉਹ ਕਰਕੇ ਆਏ ਨਾ, ਦੇਖਦਾ ਬਾ ਖਾਲ ਬਹੁਤ ਟੌਪ ਦੀ ਬਣਾਈ ਉਹਨੇ ਗੋਲੇ ਨੇ।
ਹੈਂ ਲੈ ਭਾਈ ਕਰਤੀ ਸਾਫ ਹੈ,
ਹਾਂ ਵਧੀਆ ਕਰ ਗਿਆ।
ਸਿਰੇ ਤੱਕ ਸਾਫ ਹੋ ਗਈ।
ਹੁਣ ਉੱਧਰ ਲੱਗਿਆ ਹੋਇਆ, ਦੇਖਦੇ ਆ ਜਾ ਕੇ। ਤੇੜ ਦੇਖ ਲੈ ਕਹੀ ਪਈ ਥਣੀ ਹੈ।
ਸਪਰੇਅ ਵੀ ਇਹਨੂੰ ਕਰਕੇ ਦੇ ਬਾਈ ਪੰਜ ਦਿਨ। ਮੈਂ ਸਪਰੇਅ ਵੀ ਕਰਤੀ ਇਹਦੇ ਪਰ।
ਹੂੰ ਕੱਦ ਬਹੁਤ ਆ ਵੀ ਕਣਕ ਦਾ
ਤਿੰਨ ਸੌ ਤਿੰਨ ਹੈ ਯਾਰ ਇਹ ਤਾਂ, ਤਿੰਨ ਸੌ ਤਿੰਨ ਹੈ।
ਹੈ, ਕੱਦ ਬਹੁਤ ਆ ਇਹਦਾ ਵੀ। ਫੱਗੇ ਹਲੇ ਮੰਦਰੇ ਮੰਦਰੇ ਬੀਜ ਹੁੰਦੇ ਤੇ
ਆਹ ਦੇਖ ਜਿਵੇਂ ਆਹ ਇਹ ਆਹ ਦੇਖ ਆਹ ਦੇਖ ਆਹ ਦੇਖ, ਆਹ ਪਤਾ ਨਹੀਂ ਕਿਆ ਇੱਕ ਹੋਇਆ ਵਾ ਗੱਲ।
ਹੈ, ਇਹ ਸਾਲਾ ਪਤਾ ਨਹੀਂ ਕਿਆ ਜਾਈਏ ਹੈ ਨਾ।
ਹੂੰ ਚੱਲ ਸਪਰੇਅ ਹੋ ਗਈ।
ਹੈ ਆਹੀ ਹੈ ਬਸ ਦਾਣਾ ਠੀਕ ਹੈ,
ਉੱਪਰ ਆ ਪੱਤੇ ਜਿਹੇ ਨੂੰ ਹੋਇਆ ਵਾ।
ਪਤਾ ਨਹੀਂ ਹੈ ਕਿਤੇ ਕਿਤੇ ਆ ਇਹ,
ਹੂੰ
ਕਿਤੇ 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 ਕਣਕਾਂ ਵਧੀਆ ਹੈ।
ਤੇਲੇ ਜੇ ਨੇ ਕਰਿਆ ਵਾ ਇਹ, ਤੇਲੇ ਨੇ ਕਰਿਆ ਵਾ। ਹੁਣ ਸਪਰੇਅ ਤੇ ਬਾਅਦ ਤਾਂ ਫਰਕ ਪੈ ਗਿਆ, ਸਪਰੇਅ ਤੇ ਬਾਅਦ ਤਾਂ ਫਰਕ ਪੈ ਗਿਆ ਹੋਣਾ ਇਹਨੂੰ।
ਹੈਂ ਪੈ ਗਿਆ ਪੈ ਗਿਆ ਹੁਣ ਤਾਂ ਫਰਕ।
ਹੈਂ ਸਪਰੇਅ ਤੇ ਬਾਅਦ ਤਾਂ ਫਰਕ ਪੈ ਗਿਆ ਹੋਣਾ।
ਉਹ ਪਾਊਡਰ ਜਿਹਾ ਹੀ ਬਣ ਗਿਆ ਉਹ, ਪਹਿਲਾਂ ਦਾਣਾ ਜਿਹਾ ਬਣਿਆ ਵਾ ਤਾਂ ਹੁਣ ਪਾਊਡਰ ਜਿਹਾ ਹੀ ਬਣ ਗਿਆ ਸਾਲੇ ਦਾ ਉਹਦਾ। ਉੱਲੀ ਉਹੀ ਉੱਲੀ ਹੁੰਦੀ ਜਿਹੜੀ।
ਹੂੰ ਉੱਲੀ ਯਾਰ ਹੋ ਗਿਆ ਸਾਲਾ।
ਹਾਂ ਹੈ ਕਿਤੇ ਕਿਤੇ ਤਾਂ।
ਚੱਲ ਕਿਤੇ ਕਿਤੇ ਹੀ ਤਾਂ ਬਚਾਅ ਜਿਹਾ ਹੋ ਗਿਆ।
ਅੱਛਾ ਹੁਣ ਕਣਕ ਤਾਂ ਟੁੱਟਦੀ ਆ, ਜਾਂ ਆਪਾਂ ਮੱਲੀ ਵੀ ਕਣਕ ਨੂੰ ਲੱਗਦੇ ਆ, ਟੇਢੀ ਹੋਈ ਵੀ ਹੈ ਜਿੱਥੇ ਪੰਪ ਲੈ ਕੇ ਲਿਖੇ ਆ ਹਨਾ।
ਹੂੰ ਫਰਕ ਤਾਂ ਪੈਂਦਾ ਹੀ ਆ।
ਹਾਂ
ਹੁਣ ਦੇਖਦੇ ਆ ਬਾਈ, ਸਾਨੂੰ ਤਾਂ ਐਂ ਤਾਂ ਵੀ ਪੈ ਜੂਗੀਆਂ ਚਾਰ ਕਣੀਆਂ। ਪਾਣੀ ਤਾਂ ਲਾਉਣਾ ਪੈਣਾ ਇੱਕ।
ਪਾਣੀ ਤਾਂ ਲਾਉਣਾ ਪੈਣਾ, ਸੁੱਕੀ ਪਈ ਆ ਬਾਈ, ਪਾਣੀ ਤਾਂ ਲੱਗਣਾ ਹੈ ਨਹੀਂ ਇੱਕ, ਨਹੀਂ ਜੇ ਸੁੱਕ ਬਾਕੀ ਵੀ ਫਿਰ ਬਿਮਾਰ ਜ਼ਿਆਦਾ ਹੋ।
ਹੂੰ ਪਾਣੀ ਤਾਂ ਮੰਗ ਰਹੀ ਆ ਇਹ, ਫਿਰ ਜ਼ਿਆਦਾ ਨੁਕਸਾਨ ਹੋਣਾ।
ਹਾਂ ਚੱਲ ਲੱਗ ਜਾਣਾ ਪਤਾ ਅੱਜ ਦੋ ਦਿਨ ਚ, ਦੋ ਦਿਨ ਚ ਪਤਾ ਲੱਗ ਜਾਣਾ ਇਹਦਾ।
ਹੂੰ ਆਹੋ। ਹੂੰ ਹਾਲੇ ਤਾਂ ਦੁੱਧ ਜਿਹਾ ਵੀ ਬਣਦਾ।
ਇਹ ਖਾਲ ਨੂੰ ਟਾਈਮ ਪਤਾ ਕਾਹਦਾ ਹੀ ਲੱਗਿਆ ਹੈਗਾ? ਇਹਨੂੰ ਸਪਰੇਅ ਕਰਤੀ ਜਿਹੜੀ, ਉਹ ਕੱਖ ਫਟਾਫਟ ਵੱਢ ਹੋ ਗਿਆ ਦਾਤੀ ਨਾਲ, ਸਮਝਿਆ ਗੱਲ?
ਹੂੰ ਬਸ
ਇੱਕ ਨਹੀਂ ਉੱਧਰ ਹੈ। ਹਾਂ
ਜਦੇ ਚੱਕ ਹੋ ਗਿਆ ਨਾਲ ਦੀ ਨਾਲ।
ਹਾਂ, ਤੇ ਕੱਲ ਨੂੰ ਕਰ ਜੂਗਾ ਜਿਹੜੀ ਰਹਿ ਗਈ।
ਜੇ ਮੀਂਹ ਪੈ ਜਾਂਦਾ ਨਾ ਥੋੜਾ ਜਿਹਾ, ਆ ਬੱਲਾਂ ਦੀਆਂ ਜਿਹੜਾ ਆਹ ਉੱਲੀ ਜੀ ਰੋਗ ਜਿਹਾ ਹੋਇਆ ਤਾਂ ਸਭ ਚੱਕ ਦੇਣਾ ਤਾਂ ਦਵਾਈ ਲੱਗੀ ਵੀ ਹੁਣ।
ਹਾਂ ਹੋਰ ਹਲੇ ਦੇਖ ਲੈ, ਰੱਬ ਦੇ ਰੰਗਾਂ ਦਾ ਪਤਾ, ਲੋਈਆਂ ਕਢਾਤੀਆਂ ਕੋਟੀਆਂ ਰੱਖੀਆਂ ਵੀਆਂ
<laughs> ਮੌਸਮ ਬਦਲ ਗਿਆ ਫੇਰ ਦੇਖ ਲੈ।
ਹਟ ਲੱਗਦੀ ਨਾਲੀ, ਠੰਡੀ ਹਵਾ ਚੱਲਦੀ ਹੈ,
ਹੂੰ
ਠੰਡੀ ਹਵਾ ਚੱਲਦੀ ਹੈ ਨਾ
ਬੱਲ ਤਾਂ ਠੀਕ ਹੈ ਬਾਈ ਦੀ ਵੀ, ਤਿੰਨ ਸੌ ਤਿੰਨ ਬੀਜ ਦੀ ਬੱਲ ਮੋਟੀ ਹੈ ਇਹਦੀ ਵੀ ਪੂਰੀ ਐਨ ਹਨਾ।
ਪੂਰੀ ਪੂਰੀ ਮੋਟੀ ਵੱਲ ਹੈ।
ਹੂੰ ਵਿੱਚ ਵਿੱਚ ਦਾਣਾ ਬਣ ਗਿਆ, ਵਿੱਚ ਵਿੱਚ ਬਣਦਾ ਹਲੇ ਪਾਣੀ ਜਾਈਏ।
ਉਹ ਬਣੂਗਾ ਹੁਣ ਦਾਣਾ, ਬਟੈਵੇਂ ਆਉਂਦਾ ਹੁਣ ਇਹਦਾ ਦਾਣੇ ਬਣਨਾ ਹੁਣ।
ਹੂੰ
ਹੁਣ ਇਹਦੀ ਪਹਿਲਾਂ ਬੱਲ ਦੇਖ ਕੁਛ ਨਹੀਂ ਲੱਗਦੀ, ਹੁਣ ਬੱਲ ਦੇਖਦੀ ਕਹੀ ਕਣਕ ਦੀ ਲੱਗਦੀ ਹੈ
ਪਹਿਲਾਂ ਛੋਟੀ ਜਿਹੀ ਦੀ ਮੈਂ ਉਹ ਉਹੀ ਜਿਹੀ ਬੱਲ ਆ ਜਿਹੀ ਪਹਿਲਾਂ ਵਿੱਚ ਤੋੜਦੇ ਆਪਾਂ, ਉਹ ਵੀ ਬਾਅਦ ਮਾ ਹੌਲੀ ਹੌਲੀ ਉਹੀ ਜਿਹੀ ਹੋ ਜਾਣੀ।
ਫੇਰ। ਹਾਂ
ਠੀਕ ਆ, ਖੜੀ ਆ ਭਾਈ ਕਣਕ ਸਾਰੀ ਵਧੀਆ ਐਨ ਬੱਲ। ਬਾਕੀ ਨਿਕਾਲ ਦੇਖਦੇ ਆ ਹੁਣ ਕਿਆ ਕਹਿੰਦੇ ਆ ਇਹਦਾ ਤਿੰਨ ਸੌ ਤਿੰਨ ਦਾ।
ਅਰੇ ਭੋਲੇ, ਓ ਭੋਲੇ
ਉਹਨੂੰ ਕਿਹੜਾ ਉਹਨੂੰ ਕਿਹੜਾ ਸੁਣਦਾ ਏ
ਹੁੰਦਾ ਕਿਉਂ ਹੁੰਦਾ ਉਹਨੂੰ। ਅੱਜ ਤਾਂ ਸਾਲੀ ਗੰਦਾ ਮਾ ਉਹ ਵੀ ਹੈਂ ਦੇਖ ਤਾਂ ਸੁੱਕੀ ਪਈ ਧਰਤੀ ਦਾ ਹੈ, ਸੁੱਕੀ ਪਾਣੀ ਮੰਗਦੀ ਆ ਇਹ।
ਭਾਈ। ਸਵੇਰ ਦਾ ਭੇਜਿਆ ਵਾ ਉਰੇ ਇਹ ਖਾਲ ਖੁਰਚਣ, ਉੱਧਰ ਖਾਲ ਖੁਰਚਦੀ ਪਾਣੀ ਮੰਗਦੀ ਕਣਕ ਤਾਂ। ਹੂੰ ਤੇ ਲੱਗਣਾ ਹੀ ਲੱਗਣਾ ਬਾਈ।
ਲੈ ਇੱਧਰ ਦੇਖ ਲੈ ਤੂੰ।
ਉਰੇ ਕਿਹੜਾ ਪਾਣੀ ਖੜਨਾ, ਤੇੜਾਂ ਪੈ ਜਾਣੀਆਂ।
ਹਾਏ ਹਾਏ, ਕਾਹਨੂੰ ਕਹਿੰਦਾ ਬੋਲੇ ਖਾਲ ਤਾਂ ਹੋਏ ਨਾ ਐ ਬਣਾਤੀ, ਦੇਖ ਲੈ ਇੱਧਰ
ਖਾਲ ਖੁਰਚਦੀ ਸਵੇਰ ਦਾ ਛੱਡਿਆ ਵਾ ਉਰੇ ਖਾਲ ਨੂੰ।
ਹੈ।
ਮੈਂ ਸਵੇਰ ਦਾ ਛੱਡਿਆ ਵਾ ਖਾਲ ਨੂੰ,
ਹਾਂ ਹੁਣ ਦੇਖ ਲੈ ਪਾਣੀ ਕਿੱਥੇ ਜਾਊ ਸਾਲਾ,
ਖਾਲ ਖੁਰਚਣ ਲੱਗਾ। ਹੂੰ
ਉਹ ਚਲੇ ਗਿਆ। ਮੈਂ ਦੀ ਗੱਲ ਕਰਦਾ, ਕੱਲ ਨੂੰ ਹੋਊਗੀ, ਅੱਜ ਤਾਂ ਨਹੀਂ ਹੋਣੀ ਇਹ,
ਚੱਲ ਹੈ ਅੱਛਾ ਕੱਲ ਨੂੰ ਲੱਗ ਜੂਗਾ ਫੇਰ,
ਕੱਲ ਨੂੰ ਹੋਊਗੀ ਇਹ।
ਟਾਈਮ ਵੀ ਲੱਗਦਾ ਯਾਰ,
ਟਾਈਮ ਲੱਗਣੀ ਡਾਕਰ ਆ ਸਾਲੀ, ਹੋਰ ਡਾਕਰ ਹੈ, ਟਾਈਮ ਤਾਂ ਲੱਗਣਾ ਹੀ ਲੱਗਣਾ,
ਖੱਬਲ ਬਹੁਤ ਹੈ। ਹੂੰ
ਟਾਈਮ ਲੱਗਣਾ ਹੀ ਲੱਗਣਾ ਬਾਈ।
ਆ ਥੱਲੇ ਦਾ ਸਾਲਾ ਗਿੱਲਾ ਪਿਆ ਏ ਖਾ।
ਲਓ ਸਭ ਸਾਫ਼ ਕਰਤੇ, ਉਹੀ ਚਟਾ ਕੇ ਰਹਿ ਗਏ ਸਾਲੇ, ਬਸ ਚਟਾ ਕੇ ਹੀ ਰਹਿ ਗਏ ਹੈ।
ਹੂੰ
ਚੱਕ ਤੇ ਫੱਟੇ।
ਹੋ ਜਾਣੀ ਆਪੇ ਸਾਫ। ਠੀਕ ਆ ਹਲੇ ਬੱਲ ਸੋਹਣੀ ਆ।
ਓ ਬੋਲੇ, ਓ ਬੋਲੇ, ਕੀ ਹਾਲ ਹੈ?
अजय
ਠੀਕ ਹੈ।
कल को तो पारे कर देंगे,
ਕੱਲ ਨੂੰ ਤਾਂ ਹੋਊਗਾ ਹੀ ਬਾਹਰ, ਕਹਿੰਦਾ ਕੱਲ ਕੋਲ ਬਾਹਰੇ ਕਰ ਦੂੰਗੇ।
कल को तो पार हो जाए।
ਬਸ ਠੀਕ ਹੈ, ਇੱਕ ਨਹੀਂ ਕਰਦੇ, ਕੁਛ ਨਹੀਂ ਹੁੰਦਾ ਸਾਲਾ, ਇੱਕ ਨਹੀਂ ਕਰਦੇ, ਇੱਕ ਨਾ ਆਹ ਕਰਦਾ ਨਾ, ਇੱਕ ਨਹੀਂ ਕਰਦੇ।
ਬਸ ਠੀਕ ਆ।
ਦਾਤੀ ਨਾਲ ਤਾਂ ਨਹੀਂ ਵੱਢਿਆ ਤੈਂ?
नहीं नहीं, अब दांती नहीं बढ़ेगा, फिर फिर वही जाएगा, फिर मशीन चलाएगा, फिर वही बढ़े।
ਆਹੋ ਚੱਲ ਠੀਕ ਹੈ, ਗਾਹ ਨੂੰ ਬੀਜ ਝੜ ਜੂਗਾ, ਨਾਲੇ ਨਾਲੇ ਬੀਜ ਝੜ ਜੂਗਾ ਨਾ ਸਾਨੂੰ, ਠੀਕ ਨਹੀਂ?
<laughs> हाँ जी।
ਹਾਂਜੀ
ਹਾਂਜੀ,
ਇਹ ਵੀ ਕੋਟ ਪਾ ਕੇ ਆਇਆ ਅੱਜ।
ਠੰਡ ਤਾਂ ਹੀ ਲੱਗਿਆ, ਠੰਡ ਤਾਂ ਹੀ ਲੱਗਿਆ।
अब अब मौसम आज ठंडे ठंडे है कि धूप हुआ नहीं आज।
ਹੋਰ ਹੂੰ
ਕਣਕ ਠੀਕ ਆ?
ਕਣਕ ਠੀਕ ਆ? ਕਣਕ
कनक तो ठीक है जी।
ਇੱਕ ਨੰਬਰ ਹੈ ਨਾ?
हाँ, तब तो पहले हाथ लग जाएगा मशीन।
ਹੂੰ ਠੀਕ ਹੈ ਕਣਕ ਐਨ ਵਧੀਆ। ਇਹਦੇ ਪਰ ਕਰ ਕੱਲ ਸਪਰੇਅ ਕਰੀ ਹੈ, ਸਪਰੇਅ ਇਹਦੇ ਪਰ ਕਰਕੇ ਗਏ ਤੇ।
अच्छा,
ਬੂਰੇ ਬਹੁਤ ਆ, ਦੇਖਤਾ ਸੀ ਕਿੰਨਾ ਬੂਰਾ ਦੇ
पता है हमको,
ਹਾਂ
ਆ, ਬੂਰੇ ਬੂਰ ਪਿਆ ਹਲੇ।
ये नहीं था।
ਹੈ ਹਾਂ, ਕੱਲ ਇਹਦੇ ਪਰ ਸਪਰੇਅ ਕਰਕੇ ਗਏ ਆ, ਵਧੀਆ ਬਣ ਗਿਆ ਹੁਣ।
ਮੈਂ ਬੂਰ ਦੇ ਕਿੰਨਾ ਕਣਕ ਪਰਾ ਦੇ ਸਾਰੀ ਪਤਾ।
ਇੱਕ ਨਾ ਖਾਲ ਜਿਹਦਾ ਪੈ ਗਿਆ ਮੀਂਹ, ਜਿਹਦਾ ਪੈ ਗਿਆ ਰਾਤ ਕੋ ਬਾਰਿਸ਼।
रात में पया है मी, रात को पया है मी।
ਉਹ ਮਾੜੇ ਮੋਟੇ ਦਾ ਨਹੀਂ, ਉਰੇ ਉਰੇ ਨਹੀਂ ਫਰਕ ਪੈਂਦਾ ਮਾੜੇ ਮੋਟੇ ਦਾ, ਉਰੇ ਨਹੀਂ ਫਰਕ ਪੈਂਦਾ ਮਾੜੇ ਮੋਟੇ ਮੀਂਹ ਦਾ।
हाँ? अच्छा अच्छा,
ਉਰੇ ਸੋਹਣਾ ਪਵੇ ਤਾਂ ਫੇਰ ਫਾਇਦਾ ਹੁੰਦਾ ਉਰੇ,
ਅੱਛਾ ਜੀ।
हाँ जी हाँ जी,
ਠੀਕ ਨਹੀਂ ਗੱਲ? ਇਹਦਾ ਹੁਣ ਜੇ ਨਾ ਪੀ ਪਿਆ ਕੱਲ੍ਹ ਨੂੰ ਖਾਲ ਸਵਾਰ ਦੇ, ਫਿਰ ਇਹਨਾਂ ਨੂੰ ਪਤਾ ਲੱਗ ਜਾਣਾ ਵੀ ਪੈਣਾ ਕਿ ਨਹੀਂ ਪੈਣਾ ਇਹਨੇ।
बस बस, हाँ जी हाँ जी,
ਜੇ ਪੈ ਗਿਆ ਤਾਂ ਕੰਮ ਸਰ ਗਿਆ ਖਾਲ ਦਾ ਵੀ ਗਏ
हाँ, कोई बात नहीं, कोई बात
ਨਹੀਂ ਫਿਰ
ਠੀਕ ਨਹੀਂ ਗੱਲ?
नहीं, हाँ हाँ,
ਪਾਣੀ ਲਾ ਦੂੰਗੇ।
ਨਹੀਂ ਫੇਰ ਪਾਣੀ ਲਾਉਣੀ ਪੈਣਾ ਸਵਾਰ ਕੇ। ਜੇ ਮੀਂਹ ਪੈ ਗਿਆ ਫੇਰ ਖਾਲ ਵੀ ਨਹੀਂ ਸਵਾਰਨੇ ਦੀ ਲੋੜ, ਠੀਕ ਨਹੀਂ ਗੱਲ?
बस बस।
ਹੂੰ ਫਿਰ ਕਿਆ ਸਵਾਲ।
ਫੇਰ ਤਾਂ ਦਾਤੀ ਨਾਲ ਵੱਢ ਚੱਲ ਚੁੱਪ ਕਰਕੇ ਸਰ ਗਿਆ, ਸਰਾ ਗਿਆ, ਠੀਕ ਹੈ?
ये कक ये कब
ਏਦਾਂ ਹੀ ਹੋਊ, ਫੇਰ ਤਾਂ ਦਾਤੀ ਨਾਲ ਵਢਾ ਦੂੰਗੇ ਤੇ
ਹੂੰ
कक जरा
ਜੇ ਮੀਂਹ ਪੈ ਗਿਆ।
ਪੈਣਾ ਨਹੀਂ ਮੀਂਹ ਅੱਜੇ ਤਾਂ ਆਪਾਂ ਪੈ ਲਿਆ ਜਿਹੜਾ ਪੈਣਾ ਤਾ,
दिमाग होता करता है। ये लत्ती वाला है ना, ये ये जमे पट नहीं होता है, नहीं बड होता है।
ਹੈਂ ਇਹਦਾ ਸਾਲੇ ਦਾ ਬੀਜ, ਇਹ ਸਾਲਾ ਕੱਖ ਬੀਜ ਬਹੁਤ ਇਹਦਾ ਬੁਰਾ ਸਾਲਾ ਸੈਂਜੀ ਹੈ ਇਹ, ਇਹ ਸੈਂਜੀ ਹੈ ਸੈਂਜੀ।
हाँ, ये ये है ना, इसको दाती क्या।
ਐਂ ਦਾ ਫਾਇਦਾ ਹੋਇਆ ਹੀ ਹੈ ਸਪਰੇਅ ਦਾ।
हाँ हाँ जी, हाँ हाँ जी,
ਓ ਸਪਰੇਅ ਦਾ ਫਾਇਦਾ ਤਾਂ ਹੈਗਾ, ਕੱਖ ਸੁੱਕ ਗਿਆ ਅੱਧਾ, ਨਹੀਂ ਤੈਨੂੰ ਉਰੇ ਕਿਆ ਦੇਖਣਾ ਤਾਂ
दवाई मार दिया तो मर गया।
ਹੋਰ ਕਿਆ।
ਫਾਇਦਾ ਤਾਂ ਹੋਇਆ ਹੀ ਆ।
ये करके उठाने पड़े तब ये होगा।
ਬਸ ਠੀਕ ਹੈ ਠੀਕ ਹੈ, ਇੱਕ ਨਾ ਕਰਕੇ ਰੱਖ ਦੇ, ਫੇਰ ਦੇਖਾਂਗੇ ਇਹਦਾ ਕਿਆ ਬਣਦਾ। ਤੂੜੀ ਬਣੂਗੀ ਵਿੱਚੇ ਸੈਂਜੀ ਦੀ ਵੀ। ਬਸ ਠੀਕ ਆ, ਚੱਲੀਏ ਹੁਣ, ਚੱਲੀਏ ਹੈਂ, ਜਾਣੇ ਦਾ ਹੀ ਟਾਈਮ ਹੋ ਗਿਆ ਹੁਣ।
चलिए तब चलिए।
ਜਾ ਕੇ ਤੂੜੀ ਵੀ ਨਿਕਲਣੀ ਐ,
हाँ, तुरी भी नहीं है, तुरी भी चरना पड़े।
ਤੂੜੀ ਵੀ ਕੱਢ ਲੈਂਦੇ ਸੱਤ ਅੱਠ ਪੰਡਾਂ, ਕੱਖ ਵੱਢ ਲੈਂਦੇ ਆ, ਠੀਕ ਨੀ ਗੱਲ?
हाँ जी, ठीक है, चलिए।
ਹੋਰ ਕਿਆ
तो सवेरे जाएगा तुम, सवेरे कर लेंगे।
ਚਲੋ ਚੱਲੀਏ, ਚਲੋ ਚਲੋ ਚਲੋ।
ਹੈ?
ਆ ਵੀ ਭਾਈ ਵਧੀਆ ਹੈ ਨਾ।
ਉਹ ਸਵੇਰੇ ਆਉਣਾ ਹੀ ਐ, ਸਵੇਰੇ ਆਉਣਾ ਹੀ ਐ, ਜੇ ਮੀਂਹ ਪੈ ਗਿਆ ਤਾਂ ਸਰ ਗਿਆ।
ਆ ਦੇਖੋ ਇਹ ਤਿੰਨ ਸੌ ਇਕਹੱਤਰ
वो नहीं, आप भी कहते हैं जना घर जाएगा।
ਆ ਇੱਕ ਸੌ ਸਤਾਸੀ।
ਹਾਂ
कंडा है करना है।
ਨਿਕਾਲ ਦੇਖਦੇ ਆ ਵੀ ਤਿੰਨ ਸੌ ਇਕਹੱਤਰ ਦਾ ਵਧੀਆ ਏ ਕਿ ਇੱਕ ਸੌ ਸਤਾਸੀ ਦਾ ਵਧੀਆ। ਬੀਜ ਐਤਕੀ ਆਪਾਂ ਨੇ ਸਾਰੇ ਹੀ ਲਾਏ ਹੋਏ ਥੋੜ੍ਹੇ ਥੋੜ੍ਹੇ ਜਿਹੜੇ ਜ਼ਿਆਦਾ ਨਿਕਾਲ ਵਾਲੇ ਆ। ਅੱਠ ਸੌ ਛੱਬੀ ਵੀ ਹੈਗੀ ਆ, ਤਿੰਨ ਸੌ ਇਕਹੱਤਰ ਵੀ ਹੈਗਾ, ਇੱਕ ਸੌ ਸਤਾਸੀ ਵੀ ਹੈਗਾ, ਤਿੰਨ ਸੌ ਤਿੰਨ ਵੀ ਹੈਗਾ,
ਹੂੰ ਇਹਦੇ ਬੱਲ ਦੇ ਡੱਕੇ ਗਿਣੀ ਕਿੰਨੇ ਬੋਲੇ?
ਛੇ ਸੌ ਸਤੱਤਰ ਵੀ ਹੈਗਾ।
ਇਹ ਬੱਲ ਕੇ ਡੱਕੇ ਆ ਗਿਣ, ਦਾਣੇ ਗਿਣ ਲੂੰਗਾ।
ਰਹਿਣ ਦੇ, ਇੰਨੇ ਕਿਹੜਾ ਗਿਣੂੰਗਾ ਹੁਣ।
ਇੱਕ ਸਿੱਕ ਲੈਣ ਗਿਣਨੀ ਹੁੰਦੀ ਸੀ।
अभी अभी दाना नहीं हुआ है सरदार, फूल हुआ है
ਨਾ
ਮੈਂ ਸਾਲੇ ਗਿਣੂੰਗਾ ਕਹਿੰਦੇ ਮੈਂ ਦਾਣੇ ਬਹੁਤ ਹੁੰਦੇ
अभी, फूले हुआ
ਫੇਰ ਹਾਂ ਠੀਕ ਹੈ।
ਆ, ਬੱਗੀ ਬਦਾਣੇ ਤਾਂ ਕੱਢ ਕੇ ਬੱਲ ਭੋਰ ਕੇ ਗਿਣੁੰਦੇ ਆ।
ਹਾਂ ਵੀ ਜੀਰੀ ਆ ਇਹ।
अभी फूले हुआ है, देखिए ना ये फूल सब है ना,
ਹਾਂ
ਨਹੀਂ ਕਣਕ ਇੱਕ ਸੌ ਸਤਾਸੀ ਦੇ ਨਾਲ ਤੇ ਸਾਲੀ ਆਹ ਤਕੜੀ ਲੱਗਦੀ ਮੈਨੂੰ ਦੇਖਣੇ ਨੂੰ।
ਆਹਾ ਦੇਖੋ, ਤੈਨੂੰ ਕਣਕ ਕਿਹੜਾ ਬੀਜ ਵਧੀਆ ਲੱਗਦਾ?
ਹਾਂ
ਇਹ ਵਧੀਆ ਲੱਗਦਾ ਕਿ ਇਹ ਵਧੀਆ ਲੱਗਦਾ?
सारे बढ़िया है सरदार, दोनों तो कनके है।
ਹਾਂ ਇਹ ਤਾਂ ਰੋਟੀ ਖਾਧੇ ਤੇ ਪਤਾ ਲੱਗੇਗਾ ਕਿ ਵੀ ਕਿਹੜੇ ਰੋਟੀ ਆਟੇ ਦੀ ਅੱਛੀ ਬਣਤਾ।
नहीं नहीं वही न कहता है सारे तो एक ही है जी,
ਹਾਂ ਫਰਕ ਹੈ ਨਹੀਂ।
ਰੰਗ ਦਾ ਤੇ ਕਿੰਨਾ ਫਰਕ ਆ।
ਨਾ ਨਾ ਓਏ ਫਰਕ ਹੈ ਨਹੀਂ।
ये दूसरा बीज है।
ਹਾਂ ਆਹ ਹੋਰ ਫਰਕ ਆ, ਆਹ ਬੀਜ ਹੋਰ ਆ, ਆਹ ਹੋਰ ਆ।
ਮੇਰੀ ਦੂਸਰੇ ਬੀਜ ਦਾ ਇਹ ਖੜੀ ਖੜੀ, ਇੱਕ ਤਾਂ ਦੇਸੀ ਦਾਰੂ ਹੈ, ਇੱਕ ਬਲਾਇਤੀ ਹੈ, ਫਰਕ ਹੈਗਾ?
अच्छा, वो तो दारू में तो फर्क होता है, अनाज में थोड़ी फर्क होता, अनाज तो एक ही है जी।
ਫਿਰ ਕਣਕ ਦਾ ਵੀ ਤਾਂ ਫਰਕ ਹੈ। ਹਾਂ
<laughs> अनाज में फर्क,
ਦੇਖੀ ਹੈ ਜੀ।
ਆਹ ਉਹ ਵੀ ਤਾਂ ਉਹ ਵੀ ਤਾਂ ਪਾਣੀ ਉਹ ਇਹ ਵੀ ਉਹ ਦੂਸਰਾ ਵੀ ਪਾਣੀ ਹੈ, ਦੂਸਰਾ ਵੀ ਪਾਣੀ ਹੈ, ਕੁਆਲਿਟੀ ਦਾ ਫਰਕ ਹੈਗਾ।
ਚਲੋ ਚਲੋ
ਹੋ
अनाज थोड़ी, अनाज तो जो खाते पीते हैं तो, तो अनाज ही है,
ਹੂੰ
ਮਾਉ ਤਾਂ ਚੱਲ ਹੈਗਾ ਹੀ ਐ।
नहीं फर्क पड़ता।
ਜਿਹੜੇ ਬੰਦੇ ਨਾਲ ਲੜਿਆ ਬੰਦੇ ਸਾਨੂੰ ਕਹਿੰਦੇ ਅਸੀਂ ਬੋਲਾ ਬੋਲਾ ਦੇਖੀ ਨਹੀਂ ਕੱਲ, ਵੀ ਤੁਸੀਂ ਵੀਡੀਓ ਨਹੀਂ ਪਾਈ ਵੀ ਆ ਬੋਲਾ ਨਹੀਂ ਦੇਖਿਆ ਕੱਲ ਹੋਲੀ ਮਨਾਉਂਦਾ।
कौन?
ਮੈਂ ਕਿਹਾ ਬੋਲੇ ਨਾ ਹੋਲੀ ਕਿਆ ਮਨਾਉਣੀ ਸੀ, ਪੀ ਲਿਆ, ਲੜ ਪਿਆ, ਪੈ ਗਿਆ।
नहीं नहीं, मैं लड़ा नहीं, मैं सरदार सरदार को पास गया है, बोलता है जाके अपना मोटर पर सो जाओ।
ਹਾਂ ਹਾਂ ਹਾਂ
हैं, मेरे को अब रोक लिया, इसको बोल दिया फोन करके पाँच बजे बोले कि हम छुट्टी देंगे ले, तो हम बोला कि नहीं नहीं हम कख बढ़ेंगे, हैं हम दो ही बजे यहाँ से निकलना है।
ਹਾਂ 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 ਹਾਂ
हम्म चलो मछली चावल बना हुआ है, मलकी सरदार फोन कर दिया है, तुम्हारा खाने पड़ेगा।
ਹਾਂ ਹਾਂ ਹਾਂ
हैं तो हम आए तो वो पैसे मांगने लग गया, दारू को पैसे तो लेकर।
ਤੱਤੇ ਤੇਤੇ
हैं एक एक सौ रुपया दिया मैं, फिर हाँ सौ दिया लेकर, फिर वो हमको मुड़ा दिया, मुड़ा दिया तो मैं वहाँ चल दिया, चल दिया, वही पकड़ धकड़ हो गया, कौन भाग रहा है यहाँ,
ਛੇ ਸੌ ਦੇ ਦਿਆ। ਹਾਂ ਹਾਂ ਅੱਛਾ ਵੀ ਪੈਸੇ ਹੋਰ ਦੇ
ये कौन भाग रहा है यहाँ
ਬਿਨਾਂ ਵੀ ਤੂੰ ਚੱਲਿਆ ਵੀ ਕਾਹਤੇ
ਹੈ
से, तय तय पकड़ धकड़ हो गया।
ਚੱਲਿਆ ਤੂੰ?
ਵੀ ਤੂੰ ਚੱਲਿਆ ਕਾਹਤੇ ਹੈ ਤਾਂ ਹੋਇਆ।
<laughs>
ਹਾਂ ਚੱਲ ਕਿਤੇ ਨਹੀਂ।
ਠੀਕ ਹੈ ਠੀਕ ਹੈ, ਕੋਈ ਬਾਤ ਨਹੀਂ, ਹੋਲੀ ਮੈਂ ਇੱਕ ਸਾਲ ਬਾਅਦ ਹੋਤਾ ਹੀ ਹੈ, ਤਾਂ ਹੀ ਪਤਾ ਲੱਗੇਗਾ ਵੀ ਹੋਲੀ ਮਨਾਈ ਤੁਸੀਂ।
हाँ जी हाँ जी, ऐसे ही हाँ ऐसे ही होते ही रहे।
ਹੋਤਾ ਹੀ ਰਹਿਤਾ। ਹਾਂ।
ਚਲੋ ਠੀਕ ਆ ਜੀ ਬਾਈ, ਫਿਰ ਮਿਲਦੇ ਆ।